ਗੱਠਜੋੜ ਨੂੰ ਲੈ ਕੇ ਘਮਾਸਾਨ ਪਿਆ ਹੈ ਤੇ ਦੂਜੇ ਪਾਸੇ ਕਾਂਗਰਸ ਆਪਸ ਦੇ ਵਿੱਚ ਵੀ ਲੜਦੇ ਦਿਖਾਈ ਦਿੰਦੇ ਨੇ। ਅੱਜ ਨਵਾਂ ਸ਼ਹਿਰ ਦੇ ਵਿੱਚ ਕਾਂਗਰਸ ਦੀ ਵਰਕਰਾਂ ਨਾਲ ਮੀਟਿੰਗ ਚੱਲ ਰਹੀ, ਜਿੱਥੇ ਜੋ ਸਾਬਕਾ ਪ੍ਰਧਾਨ ਨੇ ਯੂਥ ਦੇ ਬਰਿੰਦਰ ਢਿੱਲੋਂ ਦੂਜੇ ਧੜੇ ਨਾਲ ਭਿੜਦੇ ਹੋਏ ਦਿਖਾਈ ਦਿੱਤੇ। ਢਿੱਲੋਂ ਸਾਹਿਬ,
Devender Yadav ਦੀ ਅਗਵਾਈ ਦੇ ਵਿੱਚ ਇਹਨਾਂ ਨੇ ਇੱਥੇ ਵੀ ਜਿਹੜਾ ਆਪੋ ਆਪਣੇ ਸਮਰਥਕ ਆਏ ਤੇ ਤਲਖ ਕਲਾਮੀ ਚ ਆ ਕੇ ਬਰਿੰਦਰ ਸਿੰਘ ਢਿੱਲੋਂ ਦਾ ਜੱਫ ਦੂਜਿਆਂ ਨਾਲ ਪੈ ਗਿਆ, ਤਾਂ ਉੱਥੇ ਮਾਹੌਲ ਜਿਹੜਾ ਸੀ ਸ਼ਾਂਤੀ ਵਾਲਾ ਮਾਹੌਲ ਇੱਕਦਮ ਰੌਲੇ ਰੱਪੇ 'ਚ ਪੈ ਗਿਆ।
ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਰਾਜਪਾਲ ਨੂੰ ਇੱਕ ਵੀਡੀਓ ਦਿੱਤੀ ਗਈ ਸੀਗੀ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ, ਤੇ ਅੱਜ ਸੁਨੀਲ ਕੁਮਾਰ ਜਾਖੜ ਵੱਲੋਂ ਟਵੀਟ ਕਰਕੇ ਕਿਹਾ ਗਿਆ ਕਿ ਮੈਂ ਵੀ ਰਾਜਪਾਲ ਨੂੰ ਪੱਤਰ ਲਿਖ ਦਿੱਤਾ ਵੀ ਉਸ ਮੰਤਰੀ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਸੀਨੀਅਰ ਅਕਾਲੀ ਆਗੂ ਦੀ ਵੀਡੀਓ ਨੇ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਸ ਹੱਦ ਤੱਕ ਉਹਦੇ ਕੈਰੀਅਰ ਤੇ ਸਵਾਲੀਆ ਨਿਸ਼ਾਨ ਲਾਤਾ। ਇਹਨਾਂ ਦੇ ਇੱਕ ਹੋਰ ਮੰਤਰੀ ਜਿਹੜੀ ਆ ਰਾਜ ਕਰਦੀ ਪਾਰਟੀ ਆ ਆਮ ਆਦਮੀ ਪਾਰਟੀ, ਇਹਨਾਂ ਦੇ ਇੱਕ ਮੰਤਰੀ ਦੀ ਇਤਰਾਜ਼ਯੋਗ ਵੀਡੀਓ ਪਹਿਲਾਂ ਵੀ ਰਾਜਪਾਲ ਸਾਹਿਬ ਨੂੰ ਸੌਂਪੀ ਗਈ ਸੀ ਕਿ ਜੀ ਇਹਦੀ ਪੜਤਾਲ ਕਰਾਓ।
ਸੋ ਸ਼੍ਰੋਮਣੀ Akali Dal ਦੇ ਬੁਲਾਰੇ ਨੇ ਜੀ ਅਰਸ਼ਦੀਪ ਸਿੰਘ ਕਲੇਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਨੂੰ ਪੰਜਾਬ ਬਚਾਓ ਰੈਲੀ ਕਰਨ ਦੀ ਕਿਉਂ ਲੋੜ ਪੈ ਰਹੀ ਹੈ? ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹ ਵਿਗੜੀ ਹੋਈ ਹੈ ਤੇ ਜੋ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਬਰਾਮਦ ਹੋ ਰਹੇ ਨੇ, ਡਰੱਗ ਵਿਕ ਰਹੀ ਹੈ ਜੀ, ਜਿਹਦੇ ਚੱਲਦੇ ਕਈ ਨਿਸ਼ਾਨੇ ਸਾਧੇ ਨੇ। ਨਾਲ ਹੀ ਉਹਨਾਂ ਨੇ ਕਾਂਗਰਸ ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਕਾਂਗਰਸ ਦੇ ਰਾਜ ਦੇ ਵਿੱਚ ਵੀ ਜੋ ਕਾਨੂੰਨ ਵਿਵਸਥਾ ਮਾੜੀ ਰਹੀ ਹੈ, ਜਿਹਦੇ ਚੱਲਦੇ ਸਾਨੂੰ ਪੰਜਾਬ ਬਚਾਓ ਰੈਲੀ ਕਰਨ ਦੀ ਲੋੜ ਪੈ ਰਹੀ ਹੈ।
ਚਲੋ ਤੁਸੀਂ ਪੰਜਾਬ ਬਚਾਓ ਰੈਲੀ ਕਰੋ, ਵਿਰੋਧੀ ਕਹਿੰਦੇ ਨੇ ਕਿ ਅਕਾਲੀਆਂ ਤੋਂ ਪੰਜਾਬ ਨੂੰ ਬਚਾਓ, ਉਹਨਾਂ ਦੀ ਸਰਕਾਰ ਤਾਂ ਹੈ ਨਹੀਂ। ਕਲੇਰ ਸਾਹਿਬ ਭੁੱਲਦੇ ਹੈ
ਜੀ
ਕਿ ਜਦੋਂ ਤੁਹਾਡੀ ਸਰਕਾਰ ਲਗਾਤਾਰ 10 ਸਾਲ ਰਹੀ ਹੈ, ਅਮਨ ਕਾਨੂੰਨ ਦੀ ਸਥਿਤੀ ਉਦੋਂ ਵੀ ਸਵਾਲਾਂ ਦੇ ਘੇਰੇ 'ਚ ਸੀ।
ਕਰਦੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ ਅਮਨ ਅਰੋੜਾ ਨੂੰ ਅੱਜ ਜਿੱਥੇ ਸੰਗਰੂਰ ਦੀ ਅਦਾਲਤ ਤੋਂ ਰਾਹਤ ਮਿਲੀ ਹੈ।
ਇਸ ਗੱਲ ਤੇ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ ਸੀ ਭਲਕੇ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਅਮਨ ਅਰੋੜਾ ਸਾਹਿਬ ਕਿਤੇ ਝੰਡਾ ਝੁਲਾਉਣਗੇ ਜਾਂ ਨਹੀਂ, ਪਰ ਇਹ ਰਾਹਤ ਮਿਲਦਿਆਂ ਉਹਨਾਂ ਨੂੰ ਸੈਸ਼ਨ ਅਦਾਲਤ ਨੇ ਹਾਲ ਦੀ ਘੜੀ ਸਟੇ ਕਰਤੀ ਹੈ। ਅੱਗੇ ਕੇਸ ਦੀ ਸੁਣਵਾਈ ਹੁੰਦੀ ਹੈ, ਉਹ ਸਾਲ ਹੁੰਦੀ ਹੈ, 2 ਸਾਲ ਹੁੰਦੀ ਹੈ, 2.5 ਸਾਲ ਹੁੰਦੀ ਹੈ, ਪਤਾ ਨਹੀਂ, ਪਰ ਇੱਕ ਵਾਰ ਉਹਨਾਂ ਦੀ ਕੈਦ ਜਿਹੜੀ ਉਹ ਸਟੇ ਕਰਤੀ ਹੈ।
ਸੁਨੀਲ ਕੁਮਾਰ ਜਾਖੜ ਵੱਲੋਂ ਕਿਹਾ ਗਿਆ ਕਿ ਅਸੀਂ ਲੋਕ ਸਭਾ ਜੋ ਸਾਡੀਆਂ ਚੋਣਾਂ ਨੇ ਉਹਦੀ ਤਿਆਰੀ ਕਰ ਰਹੇ ਹਾਂ।
ਸੁਨੀਲ ਜਾਖੜ ਸਾਹਿਬ ਨੇ ਹੇਠਲੇ ਪੱਧਰ ਦੇ ਉੱਤੇ ਮੀਟਿੰਗਾਂ ਦਾ ਦੌਰ ਸ਼ੁਰੂ ਕਰਤਾ, ਵਰਕਰਾਂ ਨੂੰ ਟੋਹਣ ਲੱਗ ਗਏ ਨੇ ਕਿ ਆਪਾਂ ਲੋਕ ਸਭਾ ਦੀਆਂ ਚੋਣਾਂ ਕਿਵੇਂ ਲੜਨੀਆਂ ਨੇ। ਅਜੇ ਤੱਕ ਲੱਗਦਾ ਨਹੀਂ ਕਿ Akali Dal ਦਾ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਗੱਠਜੋੜ ਹੋਵੇਗਾ, ਕੋਈ ਸਮਝੌਤਾ ਹੋਵੇਗਾ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਜੇ ਸ਼ਹੀਦ ਦੇ ਘਰ ਪਹੁੰਚੇ ਸੀ, ਜਿੱਥੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਉੱਥੇ ਹੀ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ ਵੀ ਦਿੱਤੀ ਗਈ ਹੈ। ਜੋ ਸੁਰੱਖਿਆ ਨੂੰ ਲੈ ਕੇ ਥਾਂ ਥਾਂ ਤੇ 26 ਜਨਵਰੀ ਨੂੰ ਲੈ ਕੇ ਸੁਰੱਖਿਆ ਨੂੰ ਪੁਲਿਸ ਨੇ ਕੜੇ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡ ਕੀਤੇ, ਤਲਾਸ਼ੀ ਲਿੱਤੀ ਜਾ ਰਹੀ ਹੈ ਜੀ ਗੱਡੀਆਂ ਦੀ।
ਜਿਹੜੇ ਇਹ ਸਮਾਗਮ ਹੁੰਦੇ ਆ, 15 ਅਗਸਤ ਹੋਣ ਜਾਂ 26 ਜਨਵਰੀ, ਇਸ ਤੋਂ ਪਹਿਲਾਂ ਪਹਿਲਾਂ ਪੁਲਿਸ ਸਾਰੇ ਦੇਸ਼ ਦੇ ਵਿੱਚ ਇੱਕ ਵਿਸ਼ੇਸ਼ ਮੁਹਿੰਮ ਚਲਾਉਂਦੀ ਹੈ, ਤਲਾਸ਼ੀ ਮੁਹਿੰਮ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਜੇ ਸ਼ਹੀਦ ਦੇ ਘਰ ਪਹੁੰਚੇ ਸੀ, ਜਿੱਥੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਉੱਥੇ ਹੀ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ ਵੀ ਦਿੱਤੀ ਗਈ ਹੈ ਜੀ।
ਜਿਹੜੀ ਇੱਕ ਨਵੀਂ ਯੋਜਨਾ ਕੇਂਦਰ ਸਰਕਾਰ ਨੇ ਚਲਾਈ ਹੈ ਕਿ ਅਗਨੀਵੀਰ ਰਾਹੀਂ ਫੌਜ ਵਿੱਚ ਭਰਤੀ ਹੋ ਜਾਣਗੇ ਤੇ 4 ਸਾਲਾਂ ਬਾਅਦ ਉਹ ਵਾਪਸ ਆ ਜਾਣਗੇ। ਮੈਂ ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਦੀ ਇਸ ਗੱਲ ਤੋਂ ਚੰਗੀ ਕਹਿਣਾ ਤੇ ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਜਿਸ ਤਰ੍ਹਾਂ ਆਮ ਫੌਜੀ ਜਵਾਨ ਸਰਹੱਦਾਂ ਦੇ ਉੱਤੇ ਸ਼ਹੀਦ ਹੁੰਦੇ ਨੇ, ਪੰਜਾਬ ਦੇ ਵਿੱਚ ਉਹਨਾਂ ਨੇ 1 ਕਰੋੜ ਦੀ ਰਾਸ਼ੀ ਉਸ ਦੇ ਪਰਿਵਾਰ ਨੂੰ ਤੇ ਇੱਕ ਨੌਕਰੀ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ, ਜਿਹੜਾ ਹੀ ਪਰਿਵਾਰ ਸਹਿਮਤੀ ਦੇਵੇ। ਇਹ ਤਾਜ਼ਾ ਘਟਨਾਕ੍ਰਮ ਜਿਹੜਾ ਹੈ ਜੀ, ਖੰਨਾ ਦੇ ਨੇੜੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਹੈ, ਜਿੱਥੇ ਅਗਨੀਵੀਰ ਅਜੇ ਸਿੰਘ ਬਰੂਦੀ ਸੁਰੰਗ ਦੇ ਧਮਾਕੇ ਕਾਰਨ ਸ਼ਹੀਦ ਹੋ ਗਿਆ ਸੀ ਤੇ ਮੁੱਖ ਮੰਤਰੀ ਖੁਦ ਉਹਨਾਂ ਦੇ ਘਰ ਪਹੁੰਚੇ, ਪਰਿਵਾਰ ਨਾਲ ਜਿੱਥੇ ਦੁੱਖ ਸਾਂਝਾ ਕੀਤਾ, ਉੱਥੇ 1 ਕਰੋੜ ਰੁਪਏ ਦਾ ਚੈੱਕ ਪਰਿਵਾਰ ਨੂੰ ਸੌਂਪਿਆ ਗਿਆ। ਇਸ ਮੌਕੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਉਸ ਦੀ ਭੈਣ ਬੀਏ ਦੀ ਪੜ੍ਹਾਈ ਕਰ ਰਹੀ ਹੈ ਤੇ ਜਦੋਂ ਬੀਏ ਦੀ ਪੜ੍ਹਾਈ ਪੂਰੀ ਹੋ ਜਾਵੇਗੀ ਤਾਂ ਉਹਨੂੰ ਬਿਲਕੁਲ ਨੌਕਰੀ ਦਿੱਤੀ ਜਾਵੇਗੀ। ਅਸੀਂ ਉਹਨਾਂ ਦੀ ਨੌਕਰੀ ਰਾਖਵੀਂ ਰੱਖ ਲੈਂਦੇ ਹਾਂ, ਉਹਨਾਂ ਨੇ ਇਹ ਵੀ ਕਿਹਾ ਕਿ ਸ਼ਹੀਦ ਦੇ ਨਾਂ ਤੇ ਸਕੂਲ ਬਣੇਗਾ ਪਿੰਡ 'ਚ, ਉਹਨਾਂ ਦਾ ਬੁੱਤ ਲਾਇਆ ਜਾਵੇਗਾ ਅਤੇ ਪਿੰਡ ਦੀ ਸਿਹਤ ਡਿਸਪੈਂਸਰੀ ਨੂੰ ਵੀ ਪਦਉੰਨਤ ਕਰਕੇ ਵੱਡੀ ਬਣਾਇਆ ਜਾਵੇਗਾ। ਸਾਰਿਆਂ ਨੂੰ ਪਤਾ ਕਿ ਇਹ ਅਜੇ ਵੀਰ ਸਿੰਘ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਹੈ ਆਪਣੀ ਜਾਨ ਦੇਸ਼ ਤੋਂ ਬਾਹਰ ਗਿਆ। ਇੱਥੇ ਪਰਿਵਾਰ ਕਾਫੀ ਜ਼ਿਆਦਾ ਆਰਥਿਕ ਪੱਖੋਂ ਢਿੱਲਾ ਹੈ, ਨਹੀਂ ਕਿਸੇ ਦਾ ਜੀ ਕਰਦਾ ਕਿ 4 ਸਾਲਾਂ ਵਾਸਤੇ ਉਹ ਜਾਵੇ। 6 ਭੈਣਾਂ ਦਾ ਇਕਲੌਤਾ ਪੁੱਤਰ ਹੈ, ਬਜ਼ੁਰਗ ਮਾਤਾ ਪਿਤਾ ਨੇ ਤੇ ਕੋਈ ਸਾਧਨ ਨਹੀਂ ਗੁਜ਼ਾਰੇ ਦਾ। ਤੇ ਉਹਨਾਂ ਨੇ ਕਿਹਾ ਸੀ, ਲੇਕਿਨ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਕਿ ਜਿਵੇਂ ਮੇਰਾ ਖਿਆਲ 10ਵੀਂ ਜਾਂ ਪਲੱਸ 2 ਦੇ ਆਧਾਰ ਤੇ ਉਹਨਾਂ ਦੀ ਲੜਕੀ ਨੂੰ ਕਲੈਰੀਕਲ ਨੌਕਰੀ ਤਾਂ ਤੁਰੰਤ ਦੇ ਦਿੱਤੀ ਜਾਂਦੀ, ਬਾਅਦ ਦੇ ਵਿੱਚ ਤੁਸੀਂ ਜਦੋਂ ਬੀਏ ਪੂਰੇ ਕਰ ਗਏ ਤਾਂ ਉਹਨੂੰ ਪਦਉੰਨਤ ਕਰ ਦਿੱਤਾ ਜਾਂਦਾ। ਦੇਖੋ ਮੁੱਖ ਮੰਤਰੀ ਸਾਹਿਬ ਇਹਦੇ ਤੇ ਕਿਹੜੀ ਗੱਲ ਦਾ ਵਿਚਾਰ ਵਟਾਂਦਰਾ ਕਰਦੇ ਆ ਜੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਕਾਂਗਰਸ ਦੀ, ਜਿੱਥੇ ਗੱਠਜੋੜ ਨੂੰ ਲੈ ਕੇ ਘਮਾਸਾਨ ਪਿਆ ਹੈ ਤੇ ਦੂਜੇ ਪਾਸੇ ਕਾਂਗਰਸ ਆਪਸ ਦੇ ਵਿੱਚ ਵੀ ਲੜਦੇ ਦਿਖਾਈ ਦਿੰਦੇ ਨੇ। ਅੱਜ ਨਵਾਂ ਸ਼ਹਿਰ ਦੇ ਵਿੱਚ ਕਾਂਗਰਸ ਦੀ ਵਰਕਰਾਂ ਨਾਲ ਮੀਟਿੰਗ ਚੱਲ ਰਹੀ, ਜਿੱਥੇ ਜੋ ਸਾਬਕਾ ਪ੍ਰਧਾਨ ਨੇ ਯੂਥ ਦੇ ਬਰਿੰਦਰ ਢਿੱਲੋਂ ਦੂਜੇ ਧੜੇ ਨਾਲ ਭਿੜਦੇ ਹੋਏ ਦਿਖਾਈ ਦਿੱਤੇ। ਢਿੱਲੋਂ ਸਾਹਿਬ।
ਦੇਖੋ, ਇਹ ਕੋਈ ਪਹਿਲਾ ਮੌਕਾ ਨਹੀਂ ਹੈ। ਇਹੋ ਜਿਹੇ ਠੰਡਕ ਮੌਸਮ ਦੇ ਵਿੱਚ ਰਾਜਸੀ ਆਗੂ ਇਸ ਤਰ੍ਹਾਂ ਦੀ ਗਰਮੀ ਪਹਿਲਾਂ ਵੀ ਦਿਖਾਉਂਦੇ ਰਹੇ ਹੈ, ਕੋਈ ਅੱਜ ਨਹੀਂ ਹੈ, ਕੋਈ ਨਵੀਂ ਹੈ ਇਹ ਗੱਲ।
ਜੀ।
Devender Yadav ਲੋਕ ਸਭਾ ਚੋਣਾਂ ਲਈ ਕਿਹਨੂੰ ਉਮੀਦਵਾਰ ਚੁਣਨਾ ਹੈ, ਉਹ ਉਸ ਚੀਜ਼ ਦੀ ਮੀਟਿੰਗ ਕਰਨ ਵਾਸਤੇ ਆਏ ਸੀ। ਉਹਨਾਂ ਨੇ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਜਿਹੜੇ ਜਿਹੜੇ ਦਾਅਵੇਦਾਰ ਨੇ, ਇਹ ਅਨੰਦਪੁਰ ਸਾਹਿਬ ਦੀ ਟਿਕਟ ਹੈ, ਨਵਾਂ ਸ਼ਹਿਰ
ਜੀ।
ਉਹਦੇ ਹਿੱਸੇ 'ਚ ਪੈਂਦਾ। ਜਿਹੜੇ ਜਿਹੜੇ ਦਾਅਵੇਦਾਰ ਆ ਉਹ ਆਪਣੇ ਆਪਣੇ ਸਮਰਥਕਾਂ ਨੂੰ ਲੈ ਕੇ ਆਉਂਦੇ ਆ ਤੇ ਜਿਹੜੀਆਂ ਨਿੱਕੀਆਂ ਮੋਟੀਆਂ ਵਿਚਾਰਕ ਮਤਭੇਦ ਹੈ ਉਹ ਇੱਥੇ ਸ਼ੁਰੂ ਕਰ ਲੈਂਦੇ ਨੇ। Devender Yadav ਦੀ ਅਗਵਾਈ ਦੇ ਵਿੱਚ ਇਹਨਾਂ ਨੇ ਇੱਥੇ ਵੀ ਜਿਹੜਾ ਆਪੋ ਆਪਣੇ ਸਮਰਥਕ ਆਏ ਤੇ ਤਲਖ ਕਲਾਮੀ ਚ ਆ ਕੇ ਬਰਿੰਦਰ ਸਿੰਘ ਢਿੱਲੋਂ ਦਾ ਜੱਫ ਦੂਜਿਆਂ ਨਾਲ ਪੈ ਗਿਆ, ਤਾਂ ਉੱਥੇ ਮਾਹੌਲ ਜਿਹੜਾ ਸੀ ਸ਼ਾਂਤੀ ਵਾਲਾ ਮਾਹੌਲ ਇੱਕਦਮ ਰੌਲੇ ਰੱਪੇ 'ਚ ਪੈ ਗਿਆ।
ਤੁਸੀਂ ਜਾਣਦੇ ਹੋ। ਇਹੋ ਜਿਹੇ ਮਾਹੌਲ ਦੇ ਵਿੱਚ ਜਿਹੜਾ ਇਹ ਉੱਥੇ ਚੱਲਿਆ
ਜੀ,
ਤਲਖ ਕਲਾਮੀਆਂ ਹੋਈਆਂ, ਬਾਅਦ ਦੇ ਵਿੱਚ ਸਾਂਝੇ ਬੰਦਿਆਂ ਨੇ ਉਹਨਾਂ ਨੂੰ ਚੁੱਪ ਕਰਾਇਆ ਤੇ ਮੀਟਿੰਗ ਅੱਗੇ ਵੱਲ ਵਧੀ। ਸੋ ਇੰਨਾ ਕੁ ਇੱਕ ਦੂਜੇ ਦੇ ਮੁਕਾਬਲੇ ਕਿ ਮੇਰੇ ਬੰਦੇ ਵੱਧ ਨੇ, ਉਹ ਕਹਿੰਦਾ ਮੇਰੇ ਵੱਧ ਨੇ, ਇਹ ਤਲਖ ਕਲਾਮੀ ਵਾਲਾ ਮਾਹੌਲ ਚੱਲਦਾ ਹੀ ਰਹਿੰਦਾ
ਜੀ। ਸੋ ਨਾਲ ਹੀ ਕੱਲ੍ਹ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਰਾਜਪਾਲ ਨੂੰ ਇੱਕ ਵੀਡੀਓ ਦਿੱਤੀ ਗਈ ਸੀਗੀ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ, ਤੇ ਅੱਜ ਸੁਨੀਲ ਕੁਮਾਰ ਜਾਖੜ ਵੱਲੋਂ ਟਵੀਟ ਕਰਕੇ ਕਿਹਾ ਗਿਆ ਕਿ ਮੈਂ ਵੀ ਰਾਜਪਾਲ ਨੂੰ ਪੱਤਰ ਲਿਖ ਦਿੱਤਾ ਵੀ ਉਸ ਮੰਤਰੀ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਦੇਖੋ, ਇੱਥੇ ਇਹ ਕੋਈ ਪਹਿਲੀ ਇਸ ਕਿਸਮ ਦੀ ਵੀਡੀਓ ਤਾਂ ਹੈ ਨਹੀਂ, ਇੱਥੇ ਕਈਆਂ ਦੀ ਆਈ ਹੈ। ਇੱਕ ਸੀਨੀਅਰ ਅਕਾਲੀ ਆਗੂ ਦੀ ਵੀਡੀਓ ਨੇ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਸ ਹੱਦ ਤੱਕ ਉਹਦੇ ਕੈਰੀਅਰ ਤੇ ਸਵਾਲੀਆ ਨਿਸ਼ਾਨ ਲਾਤਾ। ਇਹਨਾਂ ਦੇ ਇੱਕ ਹੋਰ ਮੰਤਰੀ ਜਿਹੜੀ ਆ ਰਾਜ ਕਰਦੀ ਪਾਰਟੀ ਆ ਆਮ ਆਦਮੀ ਪਾਰਟੀ, ਇਹਨਾਂ ਦੇ ਇੱਕ ਮੰਤਰੀ ਦੀ ਇਤਰਾਜ਼ਯੋਗ ਵੀਡੀਓ ਪਹਿਲਾਂ ਵੀ ਰਾਜਪਾਲ ਸਾਹਿਬ ਨੂੰ ਸੌਂਪੀ ਗਈ ਸੀ ਕਿ ਜੀ ਇਹਦੀ ਪੜਤਾਲ ਕਰਾਓ, ਪਹਿਲਾਂ ਇਹਦਾ ਇਹ ਕਰਾਓ ਕਿ ਇਹ ਸੱਚੀ ਹੈ ਕਿ ਝੂਠੀ ਹੈ। ਰਾਜਪਾਲ ਸਾਹਿਬ ਨੇ ਉਹ ਵੀ ਕਰਾਈ ਹੈ। ਹੁਣ ਬਿਕਰਮ ਸਿੰਘ ਮਜੀਠੀਆ ਇੱਕ ਮੰਤਰੀ ਦੀ, ਭਾਵੇਂ ਅਸੀਂ ਨਾਮ ਨਾ ਵੀ ਦੱਸੀਏ ਤਾਂ ਬੱਚੇ ਬੱਚੇ ਦੀ ਜ਼ਬਾਨ ਤੇ ਆ ਕਿ ਉਹ ਮੰਤਰੀ ਕੌਣ ਹੈ। ਉਹਨਾਂ ਦੇ ਕੋਈ ਵੀਡੀਓ ਦੇ ਆਏ ਨੇ ਕੱਲ ਰਾਜਪਾਲ ਸਾਹਿਬ ਨੂੰ, ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਨੇ ਇਸ ਸੰਬੰਧ ਦੇ ਵਿੱਚ ਰਾਜਪਾਲ ਸਾਹਿਬ ਨੂੰ ਇੱਕ ਪੱਤਰ ਲਿਖਤਾ ਕਿ ਰਾਜਪਾਲ ਸਾਹਿਬ, ਸਰਕਾਰ ਤਾਂ ਇੱਕ ਪਾਸੜਾ, ਉਹਨਾਂ ਦਾ ਮੰਤਰੀ ਆ, ਉਹਨਾਂ ਨੇ ਕੋਈ ਇਨਸਾਫ ਨਹੀਂ ਦੇਣਾ, ਕਿਰਪਾ ਕਰਕੇ ਤੁਸੀਂ ਇਸ ਮਾਮਲੇ ਦੀ ਪੜਤਾਲ ਕਰਾਓ ਤਾਂ ਕਿ ਪਤਾ ਲੱਗੇ ਕਿ ਇਹ ਅਸਲ ਦੇ ਵਿੱਚ ਗੱਲਬਾਤ ਹੈ ਕੀ ਹੈ। ਇਹ ਮਾਮਲਾ ਉੱਠ ਖੜਿਆ ਹੈ। ਸੋ ਮੈਂ ਸਮਝਦਾ ਬਕਾਇਦਾ ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਜੇ ਇੱਕ ਨੈਤਿਕਤਾ ਦੇ ਆਧਾਰ ਤੇ ਜੇ ਸਾਰਾ ਕੁਝ ਸੱਚਾ ਹੈ
ਜੀ,
ਆ ਚੋਣਾਂ ਤੋਂ ਬਾਅਦ ਬੜਾ ਕੁਝ ਹੋਣਾ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਕਈ ਮੰਤਰੀ ਚਿਹਰੇ ਵੀ ਬਦਲ ਜਾਣੇ ਹੈ, ਕਈਆਂ ਤੇ ਗਾਜ ਇਹ ਡਿੱਗਣੀ ਹੈ ਕਿ ਤੁਹਾਡੇ ਇਲਾਕੇ ਚੋਂ ਹਾਰ ਕਿਉਂ ਗਏ, ਬੜਾ ਕੁਝ।
ਸੋ ਜਾਖੜ ਸਾਹਿਬ ਨੇ ਤਾਂ ਰਾਜਪਾਲ ਸਾਹਿਬ ਨੂੰ ਇੰਨਾ ਕੀ ਕਿਹਾ, ਤੁਸੀਂ ਕਿਰਪਾ ਕਰਕੇ ਇਹਦੀ ਪੜਤਾਲ ਫਿਰ ਕਰਾ ਲਓ
ਜੀ।
ਉਹ ਰਾਜਪਾਲ ਸਾਹਿਬ ਪੜਤਾਲ ਕੀਹਤੋਂ ਕਰਾਉਂਦੇ ਨੇ? ਕੱਲ੍ਹ ਦੀ ਉਹਨਾਂ ਕੋਲੇ ਗਈ ਵੀ ਹੈ ਤੇ ਨਾਲ ਹੀ ਕਿਹਾ ਕਿ ਜੇ ਤੁਸੀਂ ਪੜਤਾਲ ਕਰਾ ਕੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਪਰ ਤੁਸੀਂ ਢੁਕਵੀਂ ਕਾਰਵਾਈ ਕਰੋ ਤਾਂ ਕਿ ਲੋਕਾਂ ਵਿੱਚ ਕਾਨੂੰਨ ਦਾ ਰਾਜ ਦਾ ਪ੍ਰਭਾਵ ਬਣ ਸਕੇ। ਜੀ।
ਜੀ। ਸੋ ਸ਼੍ਰੋਮਣੀ Akali Dal ਦੇ ਬੁਲਾਰੇ ਨੇ ਜੀ ਅਰਸ਼ਦੀਪ ਸਿੰਘ ਕਲੇਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਨੂੰ ਪੰਜਾਬ ਬਚਾਓ ਰੈਲੀ ਕਰਨ ਦੀ ਕਿਉਂ ਲੋੜ ਪੈ ਰਹੀ ਹੈ? ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹ ਵਿਗੜੀ ਹੋਈ ਹੈ ਤੇ ਜੋ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਬਰਾਮਦ ਹੋ ਰਹੇ ਨੇ, ਡਰੱਗ ਵਿਕ ਰਹੀ ਹੈ ਜੀ, ਜਿਹਦੇ ਚੱਲਦੇ ਕਈ ਨਿਸ਼ਾਨੇ ਸਾਧੇ ਨੇ। ਨਾਲ ਹੀ ਉਹਨਾਂ ਨੇ ਕਾਂਗਰਸ ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਕਾਂਗਰਸ ਦੇ ਰਾਜ ਦੇ ਵਿੱਚ ਵੀ ਜੋ ਕਾਨੂੰਨ ਵਿਵਸਥਾ ਮਾੜੀ ਰਹੀ ਹੈ, ਜਿਹਦੇ ਚੱਲਦੇ ਸਾਨੂੰ ਪੰਜਾਬ ਬਚਾਓ ਰੈਲੀ ਕਰਨ ਦੀ ਲੋੜ ਪੈ ਰਹੀ ਹੈ। ਢਿੱਲੋਂ ਸਾਹਿਬ।
ਚਲੋ ਤੁਸੀਂ ਪੰਜਾਬ ਬਚਾਓ ਰੈਲੀ ਕਰੋ, ਵਿਰੋਧੀ ਕਹਿੰਦੇ ਨੇ ਕਿ ਅਕਾਲੀਆਂ ਤੋਂ ਪੰਜਾਬ ਨੂੰ ਬਚਾਓ, ਉਹਨਾਂ ਦੀ ਸਰਕਾਰ ਤਾਂ ਹੈ ਨਹੀਂ। ਕਲੇਰ ਸਾਹਿਬ ਭੁੱਲਦੇ ਹੈ
ਜੀ
ਕਿ ਜਦੋਂ ਤੁਹਾਡੀ ਸਰਕਾਰ ਲਗਾਤਾਰ 10 ਸਾਲ ਰਹੀ ਹੈ, ਅਮਨ ਕਾਨੂੰਨ ਦੀ ਸਥਿਤੀ ਉਦੋਂ ਵੀ ਸਵਾਲਾਂ ਦੇ ਘੇਰੇ 'ਚ ਸੀ। ਉਦੋਂ ਵੀ ਇੱਥੇ ਯਾਦ ਕਰੋ, ਅੰਮ੍ਰਿਤਸਰ ਦੇ ਵਿੱਚ ਇੱਕ ਥਾਣੇਦਾਰ ਨੂੰ ਆਪਣੀ ਬੇਟੀ ਦੀ ਇੱਜ਼ਤ ਬਚਾਉਣ ਵਾਸਤੇ ਉੱਤੇ ਹਮਲਾ ਨਹੀਂ ਸੀ ਹੋਇਆ? ਇੱਥੇ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸੇਧਣ ਦੀ ਥਾਂ ਤੇ ਇਹਨਾਂ ਨੂੰ ਚਾਹੀਦਾ ਹੈ ਅਮਨ ਕਾਨੂੰਨ ਦੀ ਸਥਿਤੀ ਪੰਜਾਬ ਦੀ ਬੜੇ ਲੰਬੇ ਸਮੇਂ ਤੋਂ, ਇਹ ਵੀ ਦੱਸ ਦਿਓ ਕਿ ਜਿਹੜੇ ਹਲਕਿਆਂ ਮੁਤਾਬਕ ਡੀਐਸਪੀ ਲਾਏ ਉਹ ਕਿਹਨੇ ਲਾਏ ਸੀ? ਤੁਸੀਂ ਲਾਏ ਸੀ। ਤੇ ਪੁਲਿਸ ਵਾਲੇ ਕੋਈ ਕਾਰਵਾਈ ਕਰਨ ਤੋਂ ਪਹਿਲਾਂ ਐਮਐਲਏ ਕੋਲ ਜਾਂਦੇ ਆ ਜਾਂ ਡੀਐਸਪੀ ਐਮਐਲਏ ਕੋਲ ਜਾਂਦੇ ਨੇ ਇਹ ਪਿਰਤ ਕਿਹਨੇ ਪਾਈ ਸੀ?
ਜੀ।
Akali Dal ਨੇ ਪਾਈ ਸੀ ਨਾ। ਉਹਨਾਂ ਦੀ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਅਮਨ ਕਾਨੂੰਨ ਜਿਹੜਾ ਗ੍ਰਹਿ ਮੰਤਰੀ ਭਗਵੰਤ ਮਾਨ ਕੋਲੇ ਹੈ, ਤੇ ਕਲੇਰ ਸਾਹਿਬ ਇਹ ਤਾਂ ਗੱਲ ਠੀਕ ਕਹਿੰਦੇ ਨੇ ਕਿ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੋਈ ਹੈ, ਔਰ ਇਹ ਇਕੱਲੀ ਵਿਗੜੀ ਨਹੀਂ ਹੈ, ਲਗਾਤਾਰ ਇਹਦੇ ਵਿੱਚ ਗਿਰਾਵਟ ਆ ਰਹੀ ਹੈ। ਬਿਹਤਰ ਤਰੀਕਾ ਇਹ ਹੈ ਕਿ ਉਹ ਖੁਦ ਇਹਦੇ ਵਿੱਚ ਦਖਲ ਦੇਣ ਮੁੱਖ ਮੰਤਰੀ ਸਾਹਿਬ ਤੇ ਇਹਨੂੰ ਬਿਹਤਰ ਕਰਨ ਦਾ ਯਤਨ ਕਰਨ। ਜੇ ਉਹਨਾਂ ਨੂੰ ਲੱਗਦਾ ਕਿ ਮੈਨੂੰ ਵਿਰੋਧੀਆਂ ਨਾਲ ਵੀ ਗੱਲ ਕਰਨੀ ਚਾਹੀਦੀ ਤਾਂ ਕਰ ਲੈਣੀ ਚਾਹੀਦੀ ਹੈ। ਸਰਬ ਪਾਰਟੀ ਮੀਟਿੰਗ ਬੁਲਾ ਲਓ, ਇਹਦੇ ਵਿੱਚ ਅਕਾਲੀ ਵੀ ਆ ਜਾਣ, ਕਾਂਗਰਸੀ ਵੀ ਆ ਜਾਣ, ਇਹ ਵੀ ਆ ਜਾਣ, ਬੀਜੇਪੀ ਵੀ ਆ ਜੇ, ਖੱਬੀਆਂ ਧਿਰਾਂ ਵੀ ਬੁਲਾ ਲਓ, ਕਿਸਾਨਾਂ ਨੂੰ ਵੀ ਬੁਲਾ ਲਓ
ਜੀ।
ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਇੱਕ ਸਰਬ ਪਾਰਟੀ ਮੀਟਿੰਗ ਇਸ ਵੇਲੇ ਸਮਾਂ ਮੰਗਦੀ ਹੈ, ਕੀਤੀ ਜਾਣੀ ਚਾਹੀਦੀ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ ਅਮਨ ਅਰੋੜਾ ਨੂੰ ਅੱਜ ਜਿੱਥੇ ਸੰਗਰੂਰ ਦੀ ਅਦਾਲਤ ਤੋਂ ਰਾਹਤ ਮਿਲੀ ਹੈ ਜੀ।
ਦੇਖੋ, ਜਿਹੜੀ ਸੁਨਾਮ ਦੀ ਹੇਠਲੀ ਅਦਾਲਤ ਸੀ ਜੁਡੀਸ਼ੀਅਲ ਮੈਜਿਸਟ੍ਰੇਟ ਦੀ, ਇੱਕ ਘਰੇਲੂ ਝਗੜੇ ਦੇ ਮਾਮਲੇ ਦੇ ਵਿੱਚ ਅਮਨ ਅਰੋੜਾ ਸਾਹਿਬ ਨੂੰ ਕੈਦ ਕਰ ਦਿੱਤੀ ਗਈ। ਉਹਨਾਂ ਨੂੰ ਜਿਹੜੀ ਹੈ ਇਹ ਸਜ਼ਾ ਸੁਣਾਈ ਗਈ 2 ਸਾਲ ਦੀ ਕੈਦ। ਇਹ ਉਸੇ ਤਰ੍ਹਾਂ ਜਿਵੇਂ ਰਾਹੁਲ ਗਾਂਧੀ ਹੋਰਾਂ ਨੂੰ ਹੋਈ ਸੀ, ਪਰ ਉਹਨਾਂ ਨੂੰ ਸੈਸ਼ਨ ਅਦਾਲਤ ਰਾਹਤ ਨਹੀਂ ਸੀ ਦਿੱਤੀ, ਹਾਈ ਕੋਰਟ ਨੇ ਵੀ ਰਾਹਤ ਨਹੀਂ ਸੀ ਦਿੱਤੀ, ਸੁਪਰੀਮ ਕੋਰਟ ਨੇ ਦਿੱਤੀ ਸੀ। ਉਹਨਾਂ ਨੇ ਇਹਨੂੰ ਚੁਣੌਤੀ ਦਿੱਤੀ ਉੱਥੇ ਸੈਸ਼ਨ ਅਦਾਲਤ ਸੰਗਰੂਰ ਦੇ ਵਿੱਚ, ਤੇ ਸੰਗਰੂਰ ਦੀ ਸੈਸ਼ਨ ਅਦਾਲਤ ਨੇ ਇਹਨਾਂ ਨੂੰ ਮੌਕਾ ਦਿੱਤਾ। ਉਹਨਾਂ ਨੇ ਹੇਠਲੀ ਅਦਾਲਤ ਦੀ ਕੈਦ ਸਟੇ ਕਰਤੀ ਹੈ। ਇਸ ਗੱਲ ਤੇ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ ਸੀ ਭਲਕੇ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਅਮਨ ਅਰੋੜਾ ਸਾਹਿਬ ਕਿਤੇ ਝੰਡਾ ਝੁਲਾਉਣਗੇ ਜਾਂ ਨਹੀਂ, ਪਰ ਇਹ ਰਾਹਤ ਮਿਲਦਿਆਂ ਉਹਨਾਂ ਨੂੰ ਸੈਸ਼ਨ ਅਦਾਲਤ ਨੇ ਹਾਲ ਦੀ ਘੜੀ ਸਟੇ ਕਰਤੀ ਹੈ। ਅੱਗੇ ਕੇਸ ਦੀ ਸੁਣਵਾਈ ਹੁੰਦੀ ਹੈ, ਉਹ ਸਾਲ ਹੁੰਦੀ ਹੈ, 2 ਸਾਲ ਹੁੰਦੀ ਹੈ, 2.5 ਸਾਲ ਹੁੰਦੀ ਹੈ, ਪਤਾ ਨਹੀਂ, ਪਰ ਇੱਕ ਵਾਰ ਉਹਨਾਂ ਦੀ ਕੈਦ ਜਿਹੜੀ ਉਹ ਸਟੇ ਕਰਤੀ ਹੈ। ਜੇ ਇੱਥੇ ਵੀ ਇਹ ਬਹਾਲ ਰਹਿ ਜਾਂਦੀ ਹੈ, ਇਹਨੂੰ ਲੈ ਕੇ ਫਿਰ ਅੱਗੇ ਹਾਈ ਕੋਰਟ ਰਸਤਾ ਹੈ, ਫਿਰ ਸੁਪਰੀਮ ਕੋਰਟ ਤੱਕ ਦਾ ਰਸਤਾ। ਉਦੋਂ ਤੱਕ ਮੈਨੂੰ ਲੱਗਦਾ ਅਮਨ ਅਰੋੜਾ ਸਾਹਿਬ ਦਾ ਮੰਤਰੀ ਮੰਡਲ ਵਾਲਾ ਟਾਈਮ ਲੰਘ ਜਾਏਗਾ ਇੱਕ ਵਾਰੀ। ਜੀ।
ਜੀ। ਸੋ ਨਾਲ ਹੀ ਸੁਨੀਲ ਕੁਮਾਰ ਜਾਖੜ ਵੱਲੋਂ ਕਿਹਾ ਗਿਆ ਕਿ ਅਸੀਂ ਲੋਕ ਸਭਾ ਜੋ ਸਾਡੀਆਂ ਚੋਣਾਂ ਨੇ ਉਹਦੀ ਤਿਆਰੀ ਕਰ ਰਹੇ ਹਾਂ।
ਦੇਖੋ, ਜਿੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਅੱਡ ਅੱਡ ਦਾ ਬਿਗਲ ਜਾਂ ਵੱਜਿਆ ਵਾ ਇੱਕ ਕਿਸਮ ਦਾ, ਹਾਲਾਂਕਿ ਦੋਹਾਂ ਦੇ ਸੁਪਰੀਮੋ ਨੇ ਜਿਹੜੇ ਉਹ ਇਹ ਤੇ ਫੈਸਲਾ ਲੈਣਗੇ।
ਜੀ।
ਇਹਦੇ 'ਚ ਕੀ ਹੋਇਆ ਕਿ ਸੁਨੀਲ ਜਾਖੜ ਸਾਹਿਬ ਨੇ ਹੇਠਲੇ ਪੱਧਰ ਦੇ ਉੱਤੇ ਮੀਟਿੰਗਾਂ ਦਾ ਦੌਰ ਸ਼ੁਰੂ ਕਰਤਾ, ਵਰਕਰਾਂ ਨੂੰ ਟੋਹਣ ਲੱਗ ਗਏ ਨੇ ਕਿ ਆਪਾਂ ਲੋਕ ਸਭਾ ਦੀਆਂ ਚੋਣਾਂ ਕਿਵੇਂ ਲੜਨੀਆਂ ਨੇ। ਅਜੇ ਤੱਕ ਲੱਗਦਾ ਨਹੀਂ ਕਿ Akali Dal ਦਾ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਗੱਠਜੋੜ ਹੋਵੇਗਾ, ਕੋਈ ਸਮਝੌਤਾ ਹੋਵੇਗਾ। ਅਕਾਲੀ ਬਹੁਤ ਕਾਹਲੇ ਨੇ ਕਿ ਛੇਤੀ ਤੋਂ ਛੇਤੀ ਕੋਈ ਸਮਝੌਤਾ ਹੋਵੇ, ਅਸੀਂ ਮਿਲ ਕੇ ਚੋਣਾਂ ਲੜੀਏ, ਨਹੀਂ ਤਾਂ ਫਿਰ ਉਹ ਕਹਿੰਦੇ ਨਹੀਂ ਤਾਂ ਕੀ, ਕਹਿੰਦੇ ਅਸੀਂ ਪੁਰਾਣੀ ਤਨਖਾਹ ਤੇ ਗੱਲ ਕਰ ਲਾਂਗੇ, ਬਹੁਜਨ ਸਮਾਜ ਪਾਰਟੀ ਹੈਗੀ ਆ ਸਾਡੇ ਨਾਲ
ਜੀ।
ਸੋ ਇਸ ਵੇਲੇ ਕਾਫੀ ਹੋਰ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਸੁਨੀਲ ਜਾਖੜ ਸਾਹਿਬ ਨੇ ਵੀ ਵੱਖ-ਵੱਖ ਮੀਟਿੰਗਾਂ ਕਰਕੇ ਆਪਣੇ ਵਰਕਰਾਂ ਦੀ ਨਬਜ ਟਾਹੁਣ ਦੀ ਗੱਲ ਕੀਤੀ ਹੈ ਤਾਂ ਜੋ ਆਪਾਂ ਇਕੱਲੇ ਚੋਣਾਂ ਲੜ ਸਕੀਏ।
ਜੀ। ਸੋ ਨਾਲ ਹੀ ਸ਼੍ਰੋਮਣੀ Akali Dal ਵੱਲੋਂ ਢਿੱਲੋਂ ਸਾਹਿਬ ਇੱਕ ਸੈਮੀਨਾਰ ਰੱਖਿਆ ਗਿਆ ਜੀ।
ਦੇਖੋ ਜੀ, Akali Dal ਇੱਕ ਤਾਂ ਆਪਣੀ ਸਥਿਤੀ ਵਿਚਾਰਨ ਵਾਸਤੇ, ਦੂਸਰਾ Akali Dal ਕੁਝ ਮਾਹਰ ਬੁਲਾ ਰਿਹਾ ਹੈ, ਉਹਨਾਂ ਦੀ ਗੱਲ ਸੁਣਨੀ ਹੈ। ਪਰ ਜਿਹੜੀ ਗੱਲ ਝੁੰਦਾ ਕਮੇਟੀ ਨੇ, ਇਕਬਾਲ ਸਿੰਘ ਝੁੰਦਾ ਜੀ ਦੀ ਕਮੇਟੀ ਨੇ ਇਹਨਾਂ ਨੂੰ ਕਹੀ ਹੈ, ਉਹਦੇ ਬਾਰੇ ਕਦੇ ਸੋਚਿਆ ਕਿਸੇ ਨੇ? ਉਹਨਾਂ ਨੇ ਕਿਹਾ ਸੀ ਸਮੁੱਚੀ ਲੀਡਰਸ਼ਿਪ ਬਦਲ ਦਿਓ, ਇਹਨਾਂ ਨੇ ਕੱਖ ਨਹੀਂ ਕੀਤਾ ਉਹਦੇ ਤੇ। ਸੈਮੀਨਾਰ ਕਰਾਉਣ ਦਾ ਤਾਂ ਫਾਇਦਾ, ਵਿਦਵਾਨ ਸੱਦਣ ਦਾ ਤਾਂ ਫਾਇਦਾ ਹੈ ਜੇ ਉਹ ਵਿਦਵਾਨਾਂ ਦੀ ਰਾਏ ਮੰਨਣੀ ਹੈ। ਵਿਦਵਾਨ ਆਉਣਗੇ, ਭਾਸ਼ਣ ਦੇ ਕੇ, ਪ੍ਰਸ਼ਾਦਾ ਪਾਣੀ ਛਕ ਕੇ ਤੁਰਦੇ ਜਾਣਗੇ। ਅਨੰਦਪੁਰ ਸਾਹਿਬ ਦੇ ਵਿੱਚ ਰੱਖਿਆ ਇਹਨਾਂ ਨੇ, ਕਈ ਵਿਸ਼ੇਸ਼ ਮਾਹਰ ਬੁਲਾਏ ਆ ਉਹਦੇ 'ਚ। ਬੱਚੇ ਬੱਚੇ ਨੂੰ ਪਤਾ ਹੈ Akali Dal ਕਿੰਨ੍ਹਾਂ ਕਾਰਨਾਂ ਕਰਕੇ ਹਾਸ਼ੀਏ ਤੇ ਗਿਆ। ਖੁਦ ਪ੍ਰਧਾਨ ਜੀ ਨੂੰ ਪਤਾ ਹੈ ਜੇ ਅਸੀਂ ਪਾਰਟੀ ਨੂੰ ਖੜਾ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਅਸੀਂ ਗਲਤੀਆਂ ਕੀਤੀਆਂ ਨੇ ਉਹ ਗਲਤੀਆਂ ਦਾ ਪਹਿਲਾਂ ਪਸ਼ਚਾਤਾਪ ਕਰੋ। ਉਹ ਗਲਤੀਆਂ ਨਹੀਂ, ਬੱਜਰ ਗੁਨਾਹ ਨੇ, ਤੇ ਅਜੇ ਕਿਹੜਾ ਤੁਸੀਂ ਹਟਦੇ ਹੋ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੈਮੀਨਾਰ ਹੋ ਜਾਊਗਾ, ਕਿ ਸੈਮੀਨਾਰ ਦੇ ਪਦ ਕਦਮਾਂ ਤੇ ਚੱਲਣਗੇ ਜਾਂ ਨਹੀਂ ਚੱਲਣਗੇ, ਸਮਾਂ ਦੱਸੇਗਾ।
ਜੀ। ਸੋ ਨਾਲ ਹੀ ਢਿੱਲੋਂ ਸਾਹਿਬ, ਮੌਸਮ ਦਿਨ ਪਰ ਦਿਨ ਹੋਰ ਠੰਡਾ ਹੁੰਦਾ ਜਾ ਰਿਹਾ, ਜਿਹਦੀ ਮਾਰ ਦੇ ਚੱਲਦੇ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਜੀ।
ਦੇਖੋ, ਮੌਸਮ ਨੇ ਇਸ ਵਾਰ ਅਜੀਬ ਕਰਵਟ ਲਈ ਹੈ। ਇੱਕ ਵਾਰ 1994 ਦੇ ਨੇੜੇ ਤੇੜੇ ਵੀ 29 ਦਿਨ ਸੂਰਜ ਨਹੀਂ ਸੀ ਦਿਸਿਆ। ਇਸ ਵਾਰ ਵੀ ਸਥਿਤੀ ਉਹੀ ਜਿਹੀ ਹੈ, ਜੇ ਧੁੰਦ ਹਟਦੀ ਹੈ ਤਾਂ ਬੱਦਲਵਾਈ ਹੈ, ਪਰ ਹੱਡ ਚੀਰਵੀਂ ਠੰਡ ਲਗਾਤਾਰ ਚੱਲ ਰਹੀ ਹੈ। ਮੌਸਮ ਵਿਭਾਗ ਇਸ ਗੱਲ ਦੀ ਬਾਰ-ਬਾਰ ਅਲਰਟ ਜਾਰੀ ਕਰ ਰਿਹਾ ਹੈ, ਮਸ਼ਵਰੇ ਦੇ ਰਿਹਾ ਕਿ ਤੁਸੀਂ ਠੰਡ ਤੋਂ ਬਚ ਕੇ ਰਹੋ। ਦੇਖਣਾ ਹੋਵੇਗਾ ਕਿ ਇਸ ਠੰਡ ਦੇ ਨਾਲ ਕਿੱਥੋਂ ਕੁ ਤੱਕ ਅੱਗੇ ਜਾ ਕੇ ਅਜੇ ਰਾਹਤ ਕਦੋਂ ਮਿਲਦੀ ਹੈ। ਜੇ ਆਮ ਲੋਕਾਂ ਦੀ ਰਾਏ ਆ, ਪੁਰਾਣੇ ਬਜ਼ੁਰਗਾਂ ਦੀ, ਕਿ ਜੇ ਬਰਸਾਤ ਹੋ ਜਾਵੇ ਤਾਂ ਘੱਟੋ ਘੱਟ ਜਿਹੜੀ ਸੁੱਕੀ ਠੰਡ ਪੈ ਰਹੀ ਹੈ ਇਹ ਤੋਂ ਬਚਤ ਹੋ ਸਕਦੀ ਹੈ, ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਪਰ ਫਿਰ ਵੀ ਅਸੀਂ ਬੇਨਤੀ ਕਰਾਂਗੇ ਕਿ ਥੋੜ੍ਹਾ ਜਿਹਾ ਇਸ ਠੰਡ ਤੋਂ ਬਚ ਕੇ ਰਿਹਾ ਜਾਵੇ।
ਜੀ। ਸੋ ਨਾਲ ਹੀ ਸਾਹਿਬ, ਸ਼੍ਰੋਮਣੀ Akali Dal ਵੱਲੋਂ ਅਮਿਤ ਰਾਠੀ ਨੂੰ ਪਟਿਆਲਾ ਸ਼ਹਿਰੀ ਦਾ ਪ੍ਰਧਾਨ ਬਣਾਇਆ ਗਿਆ ਜੀ।
ਇਹ ਹੋ ਗਏ 2 ਕੁ ਮਹੀਨੇ ਅਮਿਤ ਸਿੰਘ ਰਾਠੀ ਹੋਰਾਂ ਨੂੰ ਬਣਾ ਤੇ। ਅੱਜ ਇਹਨਾਂ ਨੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਦੇ ਵਿੱਚ ਇੱਕ ਸਮਾਗਮ ਰੱਖਿਆ ਸੀ, ਇਸ ਮੌਕੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਸਰਦਾਰ ਸੁਰਜੀਤ ਸਿੰਘ ਰੱਖੜਾ, ਸਾਬਕਾ ਮੰਤਰੀ, ਗੁਰਪ੍ਰੀਤ ਸਿੰਘ ਰਾਜੂ ਖੰਨਾ ਜਿਹੜੇ SOI ਦੇ ਸਭ ਤੋਂ ਪਹਿਲੇ ਪ੍ਰਧਾਨ ਸੀ, ਇਸੇ ਤਰ੍ਹਾਂ ਮੌਜੂਦਾ ਯੂਥ Akali Dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸਮੇਤ ਬਹੁਤ ਸਾਰੇ ਆਗੂ ਹਾਜ਼ਰ ਸੀ। ਉਹ ਕਹਿੰਦੇ ਕੁਝ ਕਾਰਨਾਂ ਕਰਕੇ ਸਾਨੂੰ ਦੇਰ ਹੋ ਗਈ, ਅਸੀਂ ਇਹ ਸਮਾਗਮ ਕਰ ਨਹੀਂ ਸਕੇ, ਪਰ ਹੁਣ ਸਮਾਗਮ ਕੀਤਾ ਹੈ। ਸੋ ਉਹ ਕਹਿੰਦੇ ਅਸੀਂ ਹੇਠਲੇ ਪੱਧਰ ਦੇ ਉੱਤੇ ਜਾ ਕੇ Akali Dal ਦੀ ਮਜ਼ਬੂਤੀ ਲਈ ਕੰਮ ਕਰਾਂਗੇ, ਜ਼ਰੂਰ ਕਰੋ। ਤੇ ਗੁਰੂ ਜੀ ਦਾ ਆਸ਼ੀਰਵਾਦ ਤੇ ਸ਼ੁਕਰਾਨਾ ਕਰਨ ਲਈ ਕਹਿੰਦੇ ਲੇਟ ਹੋ ਗਏ, ਕਿਉਂਕਿ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੇ ਹੋਰ ਸਾਰੇ ਇਹਨਾਂ ਦਾ ਧੰਨਵਾਦ ਕੀਤਾ ਗਿਆ। ਬੜੇ ਆਗੂ ਇੱਥੇ ਹਾਜ਼ਰ ਸੀ, ਜਿਨ੍ਹਾਂ ਵਿੱਚੋਂ ਦਵਿੰਦਰ ਸਿੰਘ, ਮੱਖਣ ਸਿੰਘ ਲਾਲਕਾ, ਜਸਪਾਲ ਬਿੱਟੂ ਚੱਠਾ, ਸੁਖਵਿੰਦਰ ਸਿੰਘ ਰਾਜਲਾ, ਇਸੇ ਤਰ੍ਹਾਂ ਅਮਰਿੰਦਰ ਸਿੰਘ ਬਜਾਜ, ਬਾਬੂ ਕਬੀਰਦਾਸ, ਸਤਵਿੰਦਰ ਸਿੰਘ ਟੌਹੜਾ, ਸੁਰਜੀਤ ਸਿੰਘ ਅਬਲੋਵਾਲ, ਰਣਜੀਤ ਸਿੰਘ ਰਾਣਾ, ਮਾਲਵਿੰਦਰ ਸਿੰਘ ਝਿੱਲ, ਅਰਵਿੰਦਰਪਾਲ ਸਿੰਘ ਰਾਜੂ, ਪਰਮਜੀਤ ਪੰਮਾ, ਮਹਿੰਦਰਪਾਲ ਸਿੰਘ ਸੋਢੀ, ਰਜਿੰਦਰ ਸਿੰਘ ਵਿਰਕ, ਇਸੇ ਤਰ੍ਹਾਂ ਨਵਜੋਤ ਸਿੰਘ ਸਾਬਕਾ ਕੌਂਸਲਰ, ਮਨਮੋਹਨ ਸਿੰਘ ਕੁੱਕੂ, ਸੁਖਵਿੰਦਰਪਾਲ ਸਿੰਘ ਮਿੰਟਾ ਸਮੇਤ ਬਹੁਤ ਸਾਰੇ ਹੋਰ ਆਗੂ ਇਸ ਸਮਾਗਮ ਦੇ ਵਿੱਚ ਹਾਜ਼ਰ ਸਨ।
ਜੀ ਸੋ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਆਪਾਂ ਜੋ ਸੁਰੱਖਿਆ ਨੂੰ ਲੈ ਕੇ ਥਾਂ ਥਾਂ ਤੇ 26 ਜਨਵਰੀ ਨੂੰ ਲੈ ਕੇ ਸੁਰੱਖਿਆ ਨੂੰ ਪੁਲਿਸ ਨੇ ਕੜੇ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡ ਕੀਤੇ, ਤਲਾਸ਼ੀ ਲਿੱਤੀ ਜਾ ਰਹੀ ਹੈ ਜੀ ਗੱਡੀਆਂ ਦੀ।
ਦੇਖੋ, ਜਿਹੜੇ ਇਹ ਸਮਾਗਮ ਹੁੰਦੇ ਆ, 15 ਅਗਸਤ ਹੋਣ ਜਾਂ 26 ਜਨਵਰੀ, ਇਸ ਤੋਂ ਪਹਿਲਾਂ ਪਹਿਲਾਂ ਪੁਲਿਸ ਸਾਰੇ ਦੇਸ਼ ਦੇ ਵਿੱਚ ਇੱਕ ਵਿਸ਼ੇਸ਼ ਮੁਹਿੰਮ ਚਲਾਉਂਦੀ ਹੈ, ਤਲਾਸ਼ੀ ਮੁਹਿੰਮ। ਪਟਿਆਲੇ ਦੇ ਵਿੱਚ ਰਾਜ ਪੱਧਰੀ ਸਮਾਗਮ ਹੈ, ਰਾਜਪਾਲ ਸਾਹਿਬ ਪਹੁੰਚ ਰਹੇ ਆ ਇੱਥੇ। ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਦੇ ਵਿੱਚ ਝੰਡਾ ਝੁਲਾਉਣਾ ਹੈ, ਉਹ ਉੱਥੇ ਸਮਾਗਮ ਕਰ ਰਹੇ ਹੈ। ਤੇ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਪਿਛਲੇ ਕਈ ਦਿਨਾਂ ਤੋਂ ਪੁਲਿਸ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਝੰਡਾ ਮਾਰਚ ਕਰ ਰਹੇ ਨੇ। ਲੰਘੀ ਕੱਲ ਇਹਦੇ ਸਬੰਧ ਦੇ ਵਿੱਚ ਇੱਕ ਪੂਰੀ ਪੋਸ਼ਾਕ ਅਭਿਆਸ ਪ੍ਰੋਗਰਾਮ ਵੀ ਚਲਾਇਆ ਗਿਆ, ਜਿਹਨੂੰ ਫੁੱਲ ਡਰੈਸ ਰਿਹਰਸਲ ਕਹਿੰਦੇ ਆ। ਉਧਰੋਂ ਇਹਦੇ ਅੱਜ ਦਿੱਲੀ ਦੇ ਲੋਕਾਂ ਨੂੰ ਸੰਦੇਸ਼ ਦਿੱਤਾ ਹੈਗਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ। ਇਸ ਤਰ੍ਹਾਂ ਕਹਿੰਦੇ ਹਿਮਾਚਲ 'ਚ ਵੀ ਇੱਕ ਸਮਾਗਮ ਹੋਇਆ ਅੱਜ। ਦਿੱਲੀ ਦੇ ਵਿੱਚ ਇੱਕ ਦਿਨ ਪਹਿਲਾਂ ਇਸ ਕਰਕੇ ਕੀਤਾ ਜਾਂਦਾ ਤਾਂ ਕਿ ਜਿਹੜਾ ਕੌਮੀ ਸਮਾਗਮ ਹੁੰਦਾ, ਜਿਹਨੂੰ ਰਾਸ਼ਟਰਪਤੀ ਸਾਹਿਬਾਂ ਨੇ ਸੰਬੋਧਨ ਕਰਨਾ ਹੈ, ਦਿੱਲੀ ਦੇ ਮੁੱਖ ਮੰਤਰੀ ਉਹਦੇ ਵਿੱਚ ਸ਼ਮੂਲੀਅਤ ਕਰ ਸਕਣ। ਇਸ ਤਰ੍ਹਾਂ ਦੇ ਸਮਾਗਮ ਇੱਥੇ ਬਿਜਲੀ ਬੋਰਡ ਦੇ ਵਿੱਚ ਵੱਖਰਾ ਹੁੰਦਾ, ਸਟੇਟ ਬੈਂਕ ਆਫ ਪਟਿਆਲਾ ਹੁੰਦਾ ਸੀ ਜਿਹੜਾ ਬੈਂਕ ਆਫ ਇੰਡੀਆ ਬਣ ਗਿਆ, ਉਹ ਵੱਖਰੇ ਤੌਰ ਤੇ ਮਨਾਉਂਦੇ ਆ। ਪੰਜਾਬੀ ਯੂਨੀਵਰਸਿਟੀ ਆਪਣਾ ਸਮਾਗਮ ਕਰਦੀ ਹੈ। ਇਸੇ ਤਰ੍ਹਾਂ ਕਈ ਫੋਰਸਾਂ ਦੇ ਵਿੱਚ ਵੀ ਇਹ ਸਮਾਗਮ ਕੀਤੇ ਜਾਂਦੇ ਆ ਔਰ ਪਿਛਲੇ ਕਈ ਦਿਨਾਂ ਤੋਂ ਹੋਟਲਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਤਾਂ ਕਿ ਕੋਈ ਸਮਾਜ ਵਿਰੋਧੀ ਅਨਸਰ ਕੋਈ ਗਤੀਵਿਧੀ ਨਾ ਕਰ ਸਕੇ। ਤੇ ਆਮ ਦੇ ਵਾਂਗ ਇਹ ਗਣਤੰਤਰ ਦਿਵਸ ਹੋਵੇ ਜਾਂ ਆਜ਼ਾਦੀ ਦਿਵਸ ਹੋਵੇ, ਇਹ ਸਾਰੇ ਦਾ ਸਾਰਾ ਅੱਜ ਕੱਲ੍ਹ ਜ਼ਿਆਦਾ ਸ਼ਿੰਗਾਰ ਤਾਂ ਸਕੂਲ ਦੇ ਬੱਚੇ ਬਣਦੇ ਆ। ਅਗਲੇ ਦਿਨ ਫਿਰ ਉਹਨਾਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ ਕਿ ਭਾਈ ਹੁਣ ਤੁਹਾਨੂੰ ਛੁੱਟੀ ਹੈ। ਸਕੂਲੀ ਬੱਚੇ ਲਗਭਗ 20 ਦਿਨਾਂ ਤੋਂ ਇਹ ਪ੍ਰੋਗਰਾਮ ਲਈ ਆਪਣੀਆਂ ਤਿਆਰੀਆਂ ਕਰ ਰਹੇ ਸਨ, ਕਿਉਂਕਿ ਰਾਜ ਪੱਧਰੀ ਸਮਾਗਮ ਇੱਥੇ ਹੈ ਤਾਂ ਡੀਜੀਪੀ ਪੁਲਿਸ ਗੌਰਵ ਯਾਦਵ ਸਾਹਿਬ, ਇਹਨਾਂ ਦੀ ਜਿਹੜੀ ਪੀਟੀ ਟੀਮ ਹੈ ਫਿਲੌਰ ਵਾਲੀ, ਉਹ ਸਾਰੇ ਦੇ ਸਾਰੀਆਂ ਟੁਕੜੀਆਂ ਪਟਿਆਲੇ ਦੇ ਵਿੱਚ ਆ ਗਈਆਂ ਨੇ ਤੇ ਉਹਨਾਂ ਨੇ ਆਪਣੀਆਂ ਆਪਣੇ ਅਭਿਆਸ ਕੀਤੇ ਹੈ। ਕੱਲ ਆਖਰੀ ਸੀਨ ਤੁਸੀਂ ਫਿਰ 26 ਜਨਵਰੀ ਦੇ ਉੱਤੇ ਦੇਖੋਗੇ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਜੀ, ਪ੍ਰੋਗਰਾਮ Ik Meri vi Suno ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।